मिल पा रहा है?
बड़ा अच्छा क्वेश्चन पूछा आपने। फिरोजपुर में पानी कैसे मिल रहा है ज्यादा?
क्योंकि हुसैनीवाला से पाकिस्तान।
पहले भी नहीं जाता था। Little knowledge is too dangerous. पहले भी नहीं जाता था, एक बूंद नहीं जाता था हुसैनीवाला से, ठीक है? सिर्फ वहां से राजस्थान फीडर को पानी जाता है। कहां से आ गया पानी? पानी अगर इन्होंने रोका है पाकिस्तान का, वो सिंध, कश्मीर नदी या फिर चनाब का है, वो हमें दे दें, हम आगे कर देंगे। हमें क्या प्रॉब्लम है? हम कोई पानी को रोक के कोई ऐसा थोड़ी करना चाहते हैं कि किसी को प्यासा दे देंगे, रख लेंगे। मैंने 21 मई तक कहा था कि 21 मई तक हरियाणा अपने हिस्से का पानी 21 मई के बाद मिल जाएगा, मिल गया, कोई प्रॉब्लम तो नहीं। तो बीबीएमबी ने क्या कर लिया हमारा, फिर 31 मार्च को खत्म कर लिया पानी उन्होंने। उसके बाद हमसे एक्स्ट्रा मांग रहे थे। अब बीबीएमबी कह रही है नहीं जी, हम, हरियाणा भी कह रहा है कि हमें पानी ठीक मिल रहा है। जब उनका हक बनता है, हम हक नहीं रखते। हम भाई कन्हैया जी के वारिस हैं, दुश्मनों को भी पानी पिलाते हैं, ठीक है ना? लेकिन फिरोजपुर में ऊपर से पानी आएगा तो ज्यादा आएगा, तो हम ज्यादा अपना इस्तेमाल करेंगे। पंजाब अपने हिस्से का पानी एक बूंद भी नहीं देगा। हाँ, किसी और का जो पुराने एग्रीमेंट किए हुए हैं, मैं तो बदल नहीं सकता उनको। हाँ, मैं मांग करता हूं कि रिव्यू कीजिए, इंटरनेशनल रूल भी है, 25 साल बाद कोई भी जो ट्रीटी है उसको रिव्यू करना चाहिए। ये रिपेरियन में भी यही लिखा है, लेकिन वो करते ही नहीं। 1955, 1960 के ये एग्रीमेंट हुए हैं, मतलब ऐसे ही चल रहे हैं, ऐसे ही चल रहे हैं। बाद में दो पंजाब हो गए तो भी ऐसे ही चल रहे हैं, ठीक है ना? तो इसलिए मैं मांग करता हूं कि उनको आज के पानी मुताबिक, आज जितना पानी है, उस समय जितना पानी था, अभी मेरे, शायद आप तो शहर में पली बढ़ी होंगी, गांव वाले लड़के बैठे हैं, जितने दर्शन बैठा है, खोखर वाला लड़का, मेरी बुआ इनके गांव में है, मतलब मैं भी जाता रहा हूं छुट्टियों में बुआ के पास, नानके जाते हैं। ਦਰਸ਼ਨ, ਦਰਿਆ ਜਾਣਾ ਤੁਹਾਡੇ ਖੇਤ ਹੈ, ਉਹਦਾ ਨਾਮ ਹੈ ਦਰਿਆ ਜਾਣਾ, ਸੰਗਤਪੁਰ ਵਾਲੀ ਰੋਡ ਜਿਹੜੀ ਬਣ ਗਈ, ਜਿੰਨਾ ਉੱਥੇ ਸੇਮ ਸੀ, ਮੱਝਾਂ ਦੀਆਂ ਪੈੜਾਂ ਦੇ ਵਿੱਚ ਵੀ ਪਾਣੀ ਆ ਜਾਂਦਾ ਸੀ। ਮੈਂ ਉੱਥੇ ਛੁੱਟੀ ਜਾਂਦਾ ਰਿਹਾ, ਆਹ ਜਿਹੜੀਆਂ ਹੁਣ ਛੁੱਟੀਆਂ ਹੋਈਆਂ ਹੋਈਆਂ ਨੇ, ਹੈਂ? ਬੱਸ ਅੱਡੇ ਤੋਂ ਜਿੰਨੀ ਦੂਜਾ ਬੱਸ ਅੱਡਾ, ਦੋ ਬੱਸ ਅੱਡੇ ਨੇ ਤੁਹਾਡੇ, ਹਾਂ, ਤੇ ਉੱਥੇ ਅੱਜ ਪਾਣੀ ਆਉਂਦਾ ਹੈ? ਨਹੀਂ, ਅੱਜ ਕਿੰਨਾ ਡੂੰਘਾ ਹੈ ਉੱਥੇ? ਪੱਖਾ ਜਿਹੜਾ ਹੈ, ਉਹ ਤੋਂ ਗੁਰਮੇਲ ਹੋਰੀਂ ਮੇਰੀ ਭੂਆ ਦੇ ਮੁੰਡੇ ਆ, ਉਹ ਪੱਖਾ ਜਿਹੜਾ ਇੰਜਣ ਤੋਂ ਉੱਚਾ ਹੁੰਦਾ ਸੀ। ਅੱਜ ਕਿੰਨਾ ਡੂੰਘਾ ਟੋਆ ਉੱਥੇ ਦਰਿਆ ਜਾਣੇ ਹੈ? ਫਿਰ ਤੁਸੀਂ ਪਾਣੀ ਨੂੰ ਪੁਰਾਣੇ ਸਮਝੌਤੇ ਮੁਤਾਬਕ ਕਿਵੇਂ ਰੱਖ ਸਕਦੇ ਹੋ ਜੀ? ਜਦੋਂ ਇਹਨਾਂ ਦੇ ਆਪਦੇ ਖੇਤ, ਮੈਂ ਕਹੀ ਜਾਂਦਾ ਕਿ ਉੱਥੇ ਪਹਿਲਾਂ ਮੱਝਾਂ ਜਿੱਥੋਂ ਦੀ ਤੁਰਦੀਆਂ ਸੀ, ਉੱਥੇ ਪਾਣੀ ਆ ਜਾਂਦਾ ਸੀ। ਈਵਨ ਮੈਂ ਕੱਢ ਕੇ ਪਾਣੀ ਪੀਤਾ ਹੋਇਆ, ਥੋੜ੍ਹਾ ਜਿਹਾ ਟੋਆ ਪੱਟ ਲਓ, ਪਾਣੀ ਹੈ ਥੋੜ੍ਹੇ ਚਿਰ ਬਾਅਦ ਨਿੱਤਰ ਜਾਂਦਾ ਸੀ, ਫਿਰ ਤੁਸੀਂ ਉਹਨੂੰ ਚੂਣੀਆਂ ਰਾਹੀਂ ਪੀ ਲਓ, ਠੀਕ ਹੈ? ਉਸ ਵੇਲੇ ਸੀਗਾ, ਮੈਂ ਉਸ ਵੇਲੇ ਦਾ ਮਤਲਬ ਕੋਈ ਬਹੁਤਾ, ਮੈਂ ਕਿਹੜਾ ਪੁਰਾਣਾ ਇੰਨਾ, ਹੈਂ?
25-30 ਸਾਲ ਪਹਿਲਾਂ ਦੀ ਗੱਲ ਹੋਣੀ, 18, 17, 18 ਸਾਲ ਦੀ, 15-16 ਸਾਲ ਦੀ ਉਮਰ ਹੋਣੀ, ਹਨਾ? ਪਰ ਉਸ ਵੇਲੇ ਪਾਣੀ ਉਹ ਉਸ ਖੇਤ 'ਚ ਐਦਾਂ ਸੀ। ਅੱਜ 200 ਫੁੱਟ ਤੁਹਾਡਾ ਬੰਦਾ ਕਹਿ ਰਿਹਾ ਵੀ 200 ਫੁੱਟ ਤੇ ਉੱਥੇ ਟੋਆ ਹੋ ਗਿਆ। ਫਿਰ ਤੁਸੀਂ ਪਾਣੀਆਂ ਦਾ ਜਿਹੜਾ ਸਮਝੌਤਾ, ਉਹਨੂੰ ਕਿਉਂ ਨਹੀਂ ਰਿਵਿਊ ਕਰਦੇ ਵੀ? ਉਹ 1955 ਦਾ ਕੀਤਾ ਹੋਇਆ ਤੁਸੀਂ। ਜਿਹੜੇ ਰਾਹਾਂ ਤੇ ਆਪਾਂ ਜਾਂਦੇ ਸੀ, ਕਿੰਨੀਆਂ ਬੇਰੀਆਂ, ਕਿੱਕਰਾਂ, ਕਰੀਰ, ਮਲੇ ਅੱਜ ਹੈਗੇ? ਨਹੀਂ ਹੈਗੇ, ਸੁੰਨਾ ਪਿਆ ਸਾਰਾ ਕੁਝ। ਸੋ ਤੁਸੀਂ ਕਿਉਂ ਨਹੀਂ ਰਿਵਿਊ ਕਰਦੇ ਅੱਜ ਦੇ ਮੁਤਾਬਕ? ਅੱਜ ਤਾਂ ਘੜੀਆਂ ਬਣਨੋਂ ਹਟ ਗਏ, ਕਿਉਂਕਿ ਆਹ ਆ ਗਿਆ, ਮੋਬਾਈਲ ਫੋਨ ਤੇ ਟਾਈਮ ਦੇਖ ਲੈਂਦੇ ਆ। ਜ਼ਮਾਨਾ ਬਦਲਿਆ ਨਹੀਂ ਫਿਰ? ਹਾਂ, ਆਪਾਂ ਨੂੰ ਲੱਗਦਾ ਹੁੰਦਾ ਕਿ ਸ਼ਾਇਦ ਉਹ ਜ਼ਮਾਨਾ ਇਹੀ ਰਹੂਗਾ, ਨਹੀਂ ਰਹਿੰਦਾ। ਸਾਗ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ, ਮੱਕੀ ਦੇ ਰੋਟੀਆਂ ਤੇ ਬਣਾਉਣ ਦੇ ਤਰੀਕੇ ਵੀ ਨਵੇਂ ਆ ਗਏ। ਸੋ ਇਹ ਕਿਉਂ ਨਹੀਂ ਰਿਵਿਊ ਕਰਦੇ ਵੀ 1955 ਦੇ, 1960 ਦੇ ਸਮਝੌਤੇ ਕਰਕੇ ਪਾਣੀ ਓਨਾ ਹੀ ਦਿਓ? ਕੀ ਓਨਾ ਆ ਰਿਹਾ ਪੌਂਗ ਡੈਮ 'ਚ, ਰਣਜੀਤ ਸਾਗਰ 'ਚ ਜਾਂ ਆਪਣਾ ਭਾਖੜਾ 'ਚ? ਨਹੀਂ ਆ ਰਿਹਾ। ਫਿਰ ਉਸ ਹਿਸਾਬ ਨਾਲ ਮੰਗੋ ਨਾ ਸਾਥੋਂ। ਹਾਂ, ਜੇ ਅਸੀਂ ਵਰਤਣ ਲੱਗ ਗਏ ਆਪਣਾ ਪਾਣੀ ਜਾਂ ਤੁਹਾਡੀਆਂ ਫੇਵਰ ਕਰਨ ਵਾਲੀਆਂ ਗਵਰਨਮੈਂਟਾਂ ਨਹੀਂ ਰਹੀਆਂ, ਤਾਂ ਫਿਰ ਤੁਸੀਂ ਰੋਂਦੇ ਹੋ ਫਿਰ ਵੀ ਅਸੀਂ ਤਾਂ ਰੋਂਡ ਪਾਵਾਂਗੇ। ਰੋਂਡ ਕਹਿੰਦੇ ਸਾਡੇ ਵੀ ਜਦੋਂ ਕੋਈ ਭਲਵਾਨ ਹਾਰਦਾ ਹੋਵੇ ਨਾ, ਕੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ ਉਹ, ਵੀ ਚੀਟਿੰਗ ਕੋਈ ਨਾ ਕੋਈ ਵੀ ਤਾਂ ਐਂ ਕਰਦੇ ਵੀ, ਹਨਾ, ਉਹ ਉਹਦੇ ਕੋਲ ਚਾਰਾ ਰਹਿੰਦਾ ਨਹੀਂ, ਉਹੀ ਕੰਨਾਂ ਦੰਦੀਆਂ ਵੱਢਣ ਨਾਲ ਗੱਲ ਹੈ ਯਾਰ। ਤਾਂ ਹਾਂ, ਹੁਣ ਦੇਤਾ ਪਾਣੀ, ਜਾਂ ਤਾਂ ਹੁਣ ਅਸੀਂ ਕਹਿਤਾ ਉਹਨਾਂ ਨੂੰ ਕਿ ਅਗਲੀ 21 ਮਈ ਤੱਕ ਤੰਗ ਨਾ ਕਰਿਓ। ਅਸੀਂ ਪਹਿਲਾਂ ਵੀ 6 ਮਹੀਨੇ ਕਹਿੰਦੇ ਰਹੇ ਉਹਨਾਂ ਨੂੰ, ਹਰ ਮੀਟਿੰਗ ਦੇ ਵਿੱਚ, ਮਹੀਨੇ ਬਾਅਦ ਮੀਟਿੰਗ ਹੁੰਦੀ ਹੈ ਬੀਬੀਐਮਬੀ ਦੀ। ਅਸੀਂ ਤਾਂ ਬੀਬੀਐਮਬੀ ਦਾ ਪੁਨਰਗਠਨ ਚਾਹੁੰਦੇ ਹਾਂ ਕਿ ਬੀਬੀਐਮਬੀ ਨੂੰ ਦੁਬਾਰਾ ਬਣਾਓ। ਅਸੀਂ ਤਾਂ ਸਾਰੇ ਬੀਬੀਐਮਬੀ ਦੇ ਜਿਹੜੇ 3000 ਤੋਂ ਵੱਧ ਪੋਸਟਾਂ ਸਾਡੇ ਪੰਜਾਬ ਦੀਆਂ ਨੇ, ਭਰਾਂਗੇ ਅਸੀਂ। ਇੰਜੀਨੀਅਰ ਚਾਹੀਦੇ ਨੇ, ਸਾਡੇ ਕੋਲ ਬਹੁਤ ਸਾਰੇ ਬੇਰੁਜ਼ਗਾਰ ਇੰਜੀਨੀਅਰ ਫਿਰਦੇ ਆ, ਸਿਵਲ ਦੇ ਵੀ, ਮਕੈਨੀਕਲ ਦੇ ਵੀ, ਅਸੀਂ ਸਾਰੀਆਂ ਪੋਸਟਾਂ ਭਰਾਂਗੇ।
ਮਾਨ ਸਾਹਿਬ, ਬੀਜੇਪੀ ਲੁਧਿਆਣੇ 'ਚ ਸੰਦੂਰ, ਆਪਰੇਸ਼ਨ ਸੰਦੂਰ ਦੇ ਨਾਂ ਤੇ ਵੋਟ ਮੰਗ ਰਹੀ ਹੈ।
ਅੱਛਾ ਜੀ, ਕੀ ਕਰੀਏ ਫਿਰ? ਐ ਯਾਰ, ਸੰਦੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਦੂਰ ਦਾ ਜਿਹੜਾ ਮਜ਼ਾਕ ਉੱਡਿਆ, ਉਹ ਨਹੀਂ ਦੇਖਿਆ ਤੁਸੀਂ? ਵੀ ਮਤਲਬ ਅਸੀਂ ਸੰਦੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ, ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ, ਮੋਦੀ ਦੇ ਨਾਂ ਦਾ ਸੰਦੂਰ ਲਾ ਲਾ। ਇਹ ਕੋਈ ਵਨ ਨੈਸ਼ਨ ਵਨ Husband, ਇਹ ਸਕੀਮ ਹੈ।